ਗੁਰੂ ਕੀ ਨਗਰੀ ਅੰਮ੍ਰਿਤਸਰ ਵਿੱਚ ਦਿਨ ਦਿਹਾੜੇ ਗੋਲੀ ਚੱਲੀ ਹੈ, ਨੌਜਵਾਨ ਦਾ ਕਤਲ ਕਰਕੇ ਹਮਲਾਵਰ ਫਰਾਰ ਹੋ ਗਏ। ਅੰਮ੍ਰਿਤਸਰ ਦੇ ਬਾਈਪਾਸ 'ਚ ਇਹ ਘਟਨਾ ਵਾਪਰੀ ਹੈ। ਮ੍ਰਿਤਕ ਦੀ ਪਹਿਚਾਣ ਰੁਪਿੰਦਰ ਸਿੰਘ ਵਾਸੀ ਘਨੂਪੁਰ ਕਾਲੇ ਵਜੋਂ ਹੋਈ ਹੈ। ਨੌਜਵਾਨ ਦੀ ਉਮਰ ਪੈਂਤੀ ਸਾਲ ਸੀ। ਦਿਨ ਦਿਹਾੜੇ ਹੋਈ ਇਸ ਗੋਲੀਬਾਰੀ ਦੀ ਘਟਨਾ ਨੇ ਲਾਅ ਐਂਡ ਆਰਡਰ ਦੀ ਸਥਿਤੀ ਤੇ ਵੱਡਾ ਐਕਸ਼ਨ ਸਵਾਲੀਆ ਨਿਸ਼ਾਨ ਲਾਇਆ। ਚੋਣਾਂ ਦੇ ਮੱਦੇਨਜ਼ਰ ਪੁਲਿਸ ਵੱਲੋਂ ਲਗਾਤਾਰ ਫਲੈਗ ਮਾਰਚ ਕੱਢੇ ਜਾ ਰਹੇ ਨੇ, ਪਰ ਇਸ ਦੇ ਬਾਵਜੂਦ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਗੋਲੀਬਾਰੀ ਮੌਕੇ ਮ੍ਰਿਤਕ ਦੇ ਨਾਲ ਕਾਰ 'ਚ ਮੌਜੂਦ ਸਾਥੀ ਨੇ ਦੱਸਿਆ ਹੈ ਕਿ ਤਿੰਨ ਹੋਰ ਸਾਥੀਆਂ ਸਮੇਤ ਕਾਰ ਤੇ ਜਾ ਰਿਹਾ ਸੀ। ਰਸਤੇ 'ਚ ਪਹਿਲਾਂ ਤੋਂ ਹੀ ਬਲੈਰੋ ਗੱਡੀ ਤੇ ਇੰਤਜ਼ਾਰ ਕਰ ਰਹੇ ਦੋ ਹਮਲਾਵਰਾਂ ਨੇ ਗੋਲੀਬਾਰੀ ਕੀਤੀ ਤੇ ਤੁਰੰਤ ਆਪਣੇ ਜ਼ਖਮੀ ਸਾਥੀ ਨੂੰ ਹਸਪਤਾਲ ਲੈ ਕੇ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ।
ਕੀ ਗੱਲ ਹੋਈ ਹੈ ਤੇ ਕਿਹੜੀ ਜਗ੍ਹਾ ਹੋਈ ਹੈ?
ਸਰ, ਇੱਥੇ ਇਸੇ ਜਗ੍ਹਾ 'ਤੇ ਗੱਲ ਗੱਲ ਹੋਈ, ਗੋਲੀ ਚੱਲੀ ਹੈ ਸਰ।
ਕਿੰਨੇ ਜਾਣੇ ਸੀ ਤੁਸੀਂ, ਕਿੱਥੇ ਸੀ?
ਅਸੀਂ ਗੱਡੀ 'ਤੇ ਹੈਗੇ ਸਰ।
ਤੇ ਉਹ ਕਿੰਨੇ ਜਾਣੇ ਸੀ?
ਉਹ ਵੀ ਸਰ ਦੋ ਜਣੇ ਸੀ।
ਕਾ- ਕਿਹੜੀ ਤੇ ਸੀ?
ਉਹ ਵੀ ਗੱਡੀ 'ਤੇ ਆਏ ਸਰ।
ਤੇ ਕਿੰਨੀ ਉਮਰ ਹੈ ਉਹਦੀ?
ਉਮਰ ਹੋਣੀ ਕੋਈ ਪੈਂਤੀ ਛੱਤੀ ਸਾਲ ਹੋਣੀ ਸਰ।
ਕਾਰੋਬਾਰ ਕੀ ਕਰਦਾ ਸੀ?
ਕਾਰੋਬਾਰ ਸਰ ਅੰਦਰੋਂ ਆਇਆ ਹੈਗਾ ਜੀ ਉਹ ਜੇਲ੍ਹ 'ਚ।
ਹਾਂਜੀ, ਆ ਜੇਲ੍ਹ ਚੋਂ ਆਇਆ ਵਾ।
ਜੇਲ੍ਹ 'ਚੋਂ ਆਇਆ ਹੈਗਾ ਸਰ। ਹਾਂਜੀ ਹਾਂਜੀ। ਉਹਨਾਂ ਦੇ ਉਹਨਾਂ ਦੇ ਗੋਲੀ ਇਹੋ ਗੋਲੀ ਗਾਲੀ ਚੱਲ ਗਈ ਉਹਨਾਂ ਕੋਲ।
ਕਿਹੜੇ ਮਾਮਲੇ ਚ ਅੰਦਰ ਸੀ? ਤੁਸੀਂ ਪਛਾਣਦੇ ਉਹਨਾਂ ਜਿਹਨੇ ਗੋਲੀ ਮਾਰੀ ਸੀ?
ਸਰ ਨਹੀਂ ਪਛਾਣ।
ਉਹ ਕਾਹਤੇ ਆਏ ਸੀ?
ਗੱਡੀ 'ਤੇ ਆਏ ਸੀ ਸਰ।
ਗੱਡੀ, ਕੋਈ ਗੱਡੀ ਦਾ ਨੰਬਰ ਨੰਬਰ ਪਤਾ ਲੱਗਾ?
ਨਹੀਂ ਸਰ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਸਰ, ਇੱਕ ਦੋ ਗੋਲੀਆਂ ਚਲਾਈਆਂ ਉਹਨਾਂ ਨੇ।
ਤੇ ਕਿਹਦੇ ਕਿਹਦੇ ਗੋਲੀ ਲੱਗੀ?
ਉਹ ਵੀਰ ਦੇ ਲੱਗੀ ਇੱਕ, ਰੁਪਿੰਦਰ ਸਿੰਘ ਦੇ।
ਜਲਦੀ ਗੱਡੀ ਤੇ ਗੋਲੀਆਂ ਮਾਰੀਆਂ ਗਈਆਂ?
ਹਾਂਜੀ ਸਰ।
ਕੀ ਮਾਮਲਾ ਹੋਇਆ ਤੇ ਕਿਹੜੀ ਜਗ੍ਹਾ ਤੋਂ ਹੋਇਆ ਜੀ?
ਇਹ ਜੀ ਰੁਪਿੰਦਰ ਸਿੰਘ ਨਾਂ ਦਾ ਇੱਕ ਲੜਕਾ ਸੀਗਾ, ਜਿਹੜਾ ਕਿ ਤਿੰਨ ਸੌ ਦੋ ਦੇ ਮੁਕੱਦਮੇ ਦੇ ਵਿੱਚ ਬੇਲ ਤੇ ਆਇਆ ਸੀਗਾ। ਉਹ ਅੱਜ ਇੱਧਰੋਂ ਇੰਡੀਆ ਗੇਟ ਵਾਲੀ ਸਾਈਡ ਤੋਂ ਆ ਰਹੇ ਸੀ। ਇਹਨਾਂ ਨੂੰ ਦੋ ਲੜਕੇ ਜਿਹੜੇ ਬਲੈਰੋ ਗੱਡੀ ਦੇ ਅੱਗੇ ਖੜੇ ਸੀਗੇ, ਉਹਨਾਂ ਨੇ ਆਪਣੇ ਜਿਹੜੇ ਗੋਲੀ ਮਾਰ ਕੇ ਇੱਕ ਨੂੰ ਜਿਹੜਾ ਵਾ ਜ਼ਖਮੀ ਕਰਤਾ, ਜਿਹਦੀ ਕਿ ਪਤਾ ਲੱਗਾ ਹਸਪੀਟਲ 'ਚ ਡੈਥ ਹੋ ਗਈ।
ਸਰ, ਜਿਹਦੀ ਡੈਥ ਹੋਈ ਹੈ ਉਹਦੇ ਤੋਂ ਕੋਈ- ਕੋਈ ਮਾਮਲਾ ਦਰਜ ਹੈਗਾ ਸੀ?
ਹਾਂ, ਤੁਹਾਨੂੰ ਮੈਂ ਦੱਸ ਕੇ ਹਟਿਆ ਜੀ ਹੁਣੇ ਵੀ ਤਿੰਨ ਸੌ ਦੋ ਦਾ ਉੱਤੇ ਮਾਮਲਾ ਸੀਗਾ ਜੋ ਅ, ਦਰਜ ਸੀਗਾ, ਜਿਹਦੇ ਵਿੱਚੋਂ ਬਾਹਰ ਆਇਆ ਸੀਗਾ।
ਕਿਸ ਦੇ ਉੱਪਰ ਸਵਾਰ ਹੈਗੇ ਸਨ ਸਰ?
ਉਹ ਜਿਹੜੇ ਆ ਉਹ ਉਹ ਕਾਰ ਤੇ ਸੀਗੇ। ਇਹ ਬੰਦੇ ਜਿਹੜੇ ਮਾਰਨ ਹਮਲਾਵਰ ਜਿਹੜੇ ਆ, ਇਹ ਬਲੈਰੋ ਟਾਈਪ ਗੱਡੀ ਸੀ। ਉਹ ਬਾਕੀ ਅਜੇ ਸਾਰਾ ਕਲੀਅਰ ਕਰਦੇ ਆ ਜੀ।
ਤੇ ਜਿਹਦੀ ਡੈਥ ਹੋਈ ਦੇ ਨਾਲ ਕਿੰਨੇ ਜਾਣੇ ਸਰ ਗੱਡੀ ਦੇ ਉੱਪਰ?
ਇਹਦੇ ਨਾਲ ਤਿੰਨ ਹੋਰ ਸੀਗੇ ਜੀ।
ਤੇ ਸਰ, ਕੋਈ ਸੀਸੀਟੀਵੀ ਸਾਹਮਣੇ ਆਈ?
ਹਾਲ ਕਰ ਰਹੇ ਆ ਜੀ, ਉਹ ਸਾਰਾ ਦੇਖ ਰਹੇ ਆ ਜੀ, ਸੀਸੀਟੀਵੀ ਲੱਗੀ ਟੀਮਸ ਲੱਗੀ।
ਲੜਕੇ ਦੀ ਡੈਥ ਹੋ ਗਈ?
ਹਾਂਜੀ, ਲੜਕੇ ਦੀ ਡੈਥ ਹੋ ਗਈ ਹੈ।
ਗੁਰੂ ਕੀ ਨਗਰੀ ਅੰਮ੍ਰਿਤਸਰ ਵਿੱਚ ਦਿਨ ਦਿਹਾੜੇ ਗੋਲੀ ਚੱਲੀ ਹੈ, ਨੌਜਵਾਨ ਦਾ ਕਤਲ ਕਰਕੇ ਹਮਲਾਵਰ ਫਰਾਰ ਹੋ ਗਏ। ਅੰਮ੍ਰਿਤਸਰ ਦੇ ਬਾਈਪਾਸ 'ਚ ਇਹ ਘਟਨਾ ਵਾਪਰੀ ਹੈ। ਮ੍ਰਿਤਕ ਦੀ ਪਹਿਚਾਣ ਰੁਪਿੰਦਰ ਸਿੰਘ ਵਾਸੀ ਘਨੂਪੁਰ ਕਾਲੇ ਵਜੋਂ ਹੋਈ ਹੈ। ਨੌਜਵਾਨ ਦੀ ਉਮਰ ਪੈਂਤੀ ਸਾਲ ਸੀ। ਦਿਨ ਦਿਹਾੜੇ ਹੋਈ ਇਸ ਗੋਲੀਬਾਰੀ ਦੀ ਘਟਨਾ ਨੇ ਲਾਅ ਐਂਡ ਆਰਡਰ ਦੀ ਸਥਿਤੀ ਤੇ ਵੱਡਾ ਐਕਸ਼ਨ ਸਵਾਲੀਆ ਨਿਸ਼ਾਨ ਲਾਇਆ। ਚੋਣਾਂ ਦੇ ਮੱਦੇਨਜ਼ਰ ਪੁਲਿਸ ਵੱਲੋਂ ਲਗਾਤਾਰ ਫਲੈਗ ਮਾਰਚ ਕੱਢੇ ਜਾ ਰਹੇ ਨੇ, ਪਰ ਇਸ ਦੇ ਬਾਵਜੂਦ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਗੋਲੀਬਾਰੀ ਮੌਕੇ ਮ੍ਰਿਤਕ ਦੇ ਨਾਲ ਕਾਰ 'ਚ ਮੌਜੂਦ ਸਾਥੀ ਨੇ ਦੱਸਿਆ ਹੈ ਕਿ ਤਿੰਨ ਹੋਰ ਸਾਥੀਆਂ ਸਮੇਤ ਕਾਰ ਤੇ ਜਾ ਰਿਹਾ ਸੀ। ਰਸਤੇ 'ਚ ਪਹਿਲਾਂ ਤੋਂ ਹੀ ਬਲੈਰੋ ਗੱਡੀ ਤੇ ਇੰਤਜ਼ਾਰ ਕਰ ਰਹੇ ਦੋ ਹਮਲਾਵਰਾਂ ਨੇ ਗੋਲੀਬਾਰੀ ਕੀਤੀ ਤੇ ਤੁਰੰਤ ਆਪਣੇ ਜ਼ਖਮੀ ਸਾਥੀ ਨੂੰ ਹਸਪਤਾਲ ਲੈ ਕੇ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ।
ਕੀ ਗੱਲ ਹੋਈ ਹੈ ਤੇ ਕਿਹੜੀ ਜਗ੍ਹਾ ਹੋਈ ਹੈ?
ਸਰ, ਇੱਥੇ ਇਸੇ ਜਗ੍ਹਾ 'ਤੇ ਗੱਲ ਗੱਲ ਹੋਈ, ਗੋਲੀ ਚੱਲੀ ਹੈ ਸਰ।
ਕਿੰਨੇ ਜਾਣੇ ਸੀ ਤੁਸੀਂ, ਕਿੱਥੇ ਸੀ?
ਅਸੀਂ ਗੱਡੀ 'ਤੇ ਹੈਗੇ ਸਰ।
ਤੇ ਉਹ ਕਿੰਨੇ ਜਾਣੇ ਸੀ?
ਉਹ ਵੀ ਸਰ ਦੋ ਜਣੇ ਸੀ।
ਕਾ- ਕਿਹੜੀ ਤੇ ਸੀ?
ਉਹ ਵੀ ਗੱਡੀ 'ਤੇ ਆਏ ਸਰ।
ਤੇ ਕਿੰਨੀ ਉਮਰ ਹੈ ਉਹਦੀ?
ਉਮਰ ਹੋਣੀ ਕੋਈ ਪੈਂਤੀ ਛੱਤੀ ਸਾਲ ਹੋਣੀ ਸਰ।
ਕਾਰੋਬਾਰ ਕੀ ਕਰਦਾ ਸੀ?
ਕਾਰੋਬਾਰ ਸਰ ਅੰਦਰੋਂ ਆਇਆ ਹੈਗਾ ਜੀ ਉਹ ਜੇਲ੍ਹ 'ਚ।
ਹਾਂਜੀ?
ਜੇਲ੍ਹ 'ਚੋਂ ਆਇਆ ਹੈਗਾ ਸਰ।
ਆ ਜੇਲ੍ਹ ਚੋਂ ਆਇਆ ਵਾ।
ਹਾਂਜੀ ਹਾਂਜੀ। ਉਹਨਾਂ ਉਹਨਾਂ ਦਾ ਵੀ ਗੋਲੀ ਇਹੋ ਹੀ ਗੋਲੀ ਗਾਲੀ ਚੱਲ ਗਈ ਉਹਨਾਂ ਕੋਲ।
ਕਿਹੜੇ ਮਾਮਲੇ ਚ ਅੰਦਰ ਸੀ? ਤੁਸੀਂ ਪਛਾਣਦੇ ਉਹਨਾਂ ਜਿਹਨੇ ਗੋਲੀ ਮਾਰੀ?
ਸਰ, ਨਹੀਂ ਪਛਾਣ।
ਉਹ ਕਾਹਤੇ ਆਏ?
ਗੱਡੀ 'ਤੇ ਆਏ ਸੀ ਸਰ।
ਗੱਡੀ ਕੋਈ ਗੱਡੀ ਦਾ ਨੰਬਰ ਨੰਬਰ ਪਤਾ ਲੱਗਾ?
ਨਹੀਂ ਸਰ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਸਰ, ਇੱਕ ਦੋ ਗੋਲੀਆਂ ਚਲਾਈਆਂ ਉਹਨਾਂ ਨੇ।
ਤੇ ਕਿਹਦੇ ਕਿਹਦੇ ਗੋਲੀ ਲੱਗੀ?
ਉਹ ਵੀਰ ਦੇ ਲੱਗੀ ਇੱਕ ਵਾਰ, ਰੁਪਿੰਦਰ ਸਿੰਘ ਦੇ।
ਜਲਦੀ ਗੱਡੀ ਤੇ ਗੋਲੀਆਂ ਮਾਰੀਆਂ ਗਈਆਂ?
ਹਾਂਜੀ ਸਰ।
ਕੀ ਮਾਮਲਾ ਹੋਇਆ ਤੇ ਕਿਹੜੀ ਜਗ੍ਹਾ ਤੋਂ ਹੋਇਆ ਜੀ?
ਇਹ ਜੀ ਰੁਪਿੰਦਰ ਸਿੰਘ ਨਾਂ ਦਾ ਇੱਕ ਲੜਕਾ ਸੀਗਾ ਜਿਹੜਾ ਕਿ ਤਿੰਨ ਸੌ ਦੋ ਦੇ ਮੁਕੱਦਮੇ ਦੇ ਵਿੱਚ ਬੇਲ ਤੇ ਆਇਆ ਸੀਗਾ। ਉਹ ਅੱਜ ਇੱਧਰੋਂ ਇੰਡੀਆ ਗੇਟ ਵਾਲੀ ਸਾਈਡ ਤੋਂ ਆ ਰਹੇ ਸੀ। ਇਹਨਾਂ ਨੂੰ ਦੋ ਲੜਕੇ ਜਿਹੜੇ ਬਲੈਰੋ ਗੱਡੀ ਦੇ ਅੱਗੇ ਖੜੇ ਸੀਗੇ, ਉਹਨਾਂ ਨੇ ਆਪਣੇ ਜਿਹੜੇ ਗੋਲੀ ਮਾਰ ਕੇ ਇੱਕ ਨੂੰ ਜਿਹੜਾ ਵਾ ਜ਼ਖਮੀ ਕਰਤਾ, ਜਿਹਦੀ ਕਿ ਪਤਾ ਲੱਗਾ ਹਸਪੀਟਲ ਡੈਥ ਹੋ ਗਈ।
ਸਰ, ਜਿਹਦੀ ਡੈਥ ਹੋਈ ਹੈ ਉਹਦੇ ਤੋਂ ਕੋਈ- ਕੋਈ ਮਾਮਲਾ ਦਰਜ ਹੈਗਾ ਸੀ?
ਹਾਂ, ਤੁਹਾਨੂੰ ਮੈਂ ਦੱਸ ਕੇ ਹਟਿਆ ਜੀ ਹੁਣੇ ਵੀ ਤਿੰਨ ਸੌ ਦੋ ਦਾ ਉੱਤੇ ਮਾਮਲਾ ਸੀਗਾ ਜੋ ਅ, ਦਰਜ ਸੀਗਾ, ਜਿਹਦੇ ਵਿੱਚ ਬਾਹਰ ਆਇਆ ਸੀਗਾ।
ਕਿਸ ਦੇ ਉੱਪਰ ਸਵਾਰ ਹੈਗੇ ਸਨ ਸਰ?
ਉਹ ਜਿਹੜੇ ਆ ਉਹ ਉਹ ਕਾਰ ਤੇ ਸੀਗੇ। ਇਹ ਬੰਦੇ ਜਿਹੜੇ ਮਾਰਨ ਹਮਲਾਵਰ ਜਿਹੜੇ ਆ, ਇਹ ਬਲੈਰੋ ਟਾਈਪ ਗੱਡੀ ਸੀ। ਉਹ ਬਾਕੀ ਅਜੇ ਸਾਰਾ ਕਲੀਅਰ ਕਰਦੇ ਆ ਜੀ।
ਤੇ ਜਿਹਦੀ ਡੈਥ ਹੋਈ ਦੇ ਨਾਲ ਕਿੰਨੇ ਜਾਣੇ ਸਨ ਗੱਡੀ ਦੇ?
ਇਹਦੇ ਨਾਲ ਤਿੰਨ ਹੋਰ ਸੀਗੇ ਜੀ।
ਤੇ ਸਰ, ਕੋਈ ਸੀਸੀਟੀਵੀ ਸਾਹਮਣੇ ਆਈ?
ਹਾਲ ਕਰ ਰਹੇ ਆ ਜੀ, ਉਹ ਸਾਰਾ ਦੇਖ ਰਹੇ ਆ ਜੀ, ਸੀਸੀਟੀਵੀ ਲੱਗੀ ਟੀਮਸ ਲੱਗੀ।
ਲੜਕੀ ਦੀ ਡੈਥ ਹੋ ਗਈ?
ਹਾਂਜੀ, ਲੜਕੇ ਦੀ ਡੈਥ ਹੋ ਗਈ ਹੈ।